ਅੱਜ ਮੈਂ ਧੰਨਵਾਦ ਕਰਦਾ ਕਿ ਸਾਡੇ ਸਤਨਾਮ ਜੀ, ਬਾਊ ਚਮਨ ਜੀ, ਮਹਿਤਾ ਸਾਹਿਬ, ਸਾਰੀ ਇਹਨਾਂ ਦੀ ਟੀਮ ਨੇ ਅੱਜ ਬਾਬਾ ਸਾਹਿਬ ਦਾ ਇੱਥੇ ਜਨਮ ਦਿਨ ਮਨਾਇਆ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਖਾਸ ਕਰਕੇ ਕਿ ਇਹਨਾਂ ਨੇ ਇੱਕ ਚੰਗੀ ਸੋਚ ਨੂੰ ਅੱਗੇ ਲੈ ਕੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਬਾਬਾ ਸਾਹਿਬ ਦੇ ਵਿਚਾਰ ਸੁਣ ਕੇ ਸਾਡੇ ਸਾਰੀ ਲੀਡਰ ਸਾਹਿਬਾਨਾਂ ਨੇ, ਬਜ਼ੁਰਗਾਂ ਨੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਉਹਨਾਂ ਦੀ ਸੋਚ ਨੂੰ ਦੱਸਿਆ, ਆਪਣੇ ਹੱਕ ਲਈ ਲੜਾਈ ਲੜਨ, ਜੋ ਬਾਬਾ ਸਾਹਿਬ ਨੇ ਸਾਡੇ ਦੇਸ਼ ਦਾ ਰੋਡ ਮੈਪ ਬਣਾ ਕੇ ਦਿੱਤਾ ਕਿ ਆਉਣ ਵਾਲੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਆਪਾਂ ਆਪਣੇ ਦੇਸ਼ ਨੂੰ ਕਿੱਦਾਂ ਚਲਾਉਣਾ ਹੈ। ਉਸ ਚੀਜ਼ ਨੂੰ ਅੱਜ ਇਹ ਸਾਰਿਆਂ ਨੇ ਇਕੱਠੇ ਹੋ ਕੇ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਕੇ ਸਾਡੇ ਬੱਚਿਆਂ ਨੂੰ, ਸਾਡੇ ਲੀਡਰਾਂ ਨੇ, ਸਾਡੇ ਨੌਜਵਾਨ ਸਾਥੀਆਂ ਨੇ, ਸਾਰਿਆਂ ਨੇ ਬੱਚਿਆਂ ਨੂੰ ਭਾਸ਼ਣ ਦਿੱਤੇ, ਉਹਨਾਂ ਨੂੰ ਦੱਸਿਆ ਬਾਬਾ ਸਾਹਿਬ ਦਾ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਹਮੇਸ਼ਾ ਇਹ ਬਾਬਾ ਸਾਹਿਬ ਅੰਬੇਦਕਰ ਨਹੀਂ, ਹਰੇਕ ਓਕੇਜ਼ਨ ਮਨਾਉਣ, ਤਾਂ ਕਿ ਸਾਡੇ ਛੋਟੇ ਛੋਟੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਹਰੇਕ ਓਕੇਜ਼ਨ ਦਾ ਪਤਾ ਲੱਗ ਸਕੇ ਔਰ ਇਹ ਚੰਗੇ ਰਸਤੇ ਤੁਰਨ। ਜਿਹੜੇ ਸਾਡਾ ਪੰਜਾਬ ਦੀ ਜਵਾਨੀ ਨਸ਼ੇ 'ਚ ਤੁਰ ਪਈ, ਉਹਨੂੰ ਖਤਮ ਕਰਨ, ਕਿਉਂਕਿ ਇਹ ਬੱਚਿਆਂ ਦੀ ਅੱਜ ਸੋਚ ਹੈ, ਇੱਕ ਪੀੜ੍ਹੀ ਸਾਡੀ ਖਰਾਬ ਕਰਤੀ ਇਸ ਨਸ਼ੇ ਨੇ। ਉਸ ਪੀੜ੍ਹੀ ਨੂੰ ਛੱਡ ਕੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਅੱਗੇ ਲੈ ਕੇ ਚੱਲੀਏ। ਇਹ ਬੱਚੇ ਆਪਣੇ ਹੱਕਾਂ ਦੀ ਲੜਾਈ ਲੜ ਕੇ ਆਪਣਾ ਵਧੀਆ ਵਧੀਆ ਸਕੂਲਾਂ 'ਚ ਪੜ੍ਹਨ, ਚੰਗੇ ਚੰਗੇ ਅਫਸਰ ਬਣਨ, ਚੰਗੇ ਚੰਗੇ ਲੀਡਰ ਬਣਨ, ਕਿਉਂਕਿ ਅੱਜ ਪੰਜਾਬ ਨੂੰ ਲੋੜ ਹੈ ਚੰਗੇ ਲੀਡਰਾਂ ਦੀ ਵੀ, ਚੰਗੇ ਅਫਸਰਾਂ ਦੀ ਵੀ। ਔਰ ਅੱਜ ਬਹੁਤ ਧੰਨਵਾਦ ਕਰਦਾ ਸਤਨਾਮ ਜੀ ਔਰ ਇਹਨਾਂ ਦੀ ਸਾਰੀ ਟੀਮ ਦਾ, ਬਾਊ ਚਮਨ ਜੀ, ਮਿੱਠੂ ਭਾਜੀ ਦਾ, ਕਿਉਂਕਿ ਇਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਖਾਸ ਕਰਕੇ ਮਹਿਤਾ ਸਾਹਿਬ ਇੱਕ ਮਿਹਨਤੀ ਇਨਸਾਨ ਨੇ, ਸਾਡੇ ਬਾਊ ਚਮਨ ਲਾਲ ਜੀ, ਨੰਬਰਦਾਰ ਜੀ ਔਰ ਘੁੱਲੇ ਪ੍ਰਧਾਨ ਜੀ, ਇਹ ਸਾਡੇ ਬਜ਼ੁਰਗ ਬੈਠੇ ਨੇ, ਕਿਉਂਕਿ ਇਹ ਬਜ਼ੁਰਗਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਪ੍ਰੋਗਰਾਮ ਕੀਤਾ। ਮੈਂ ਧੰਨਵਾਦ ਕਰਦਾ।
ਤੇ ਜੀ, ਬਹੁਤ ਖੁਸ਼ੀ ਦੀ ਗੱਲ ਹੈਗੀ ਕਿ ਸਾਰੇ ਵੀਰਾਂ ਨੇ ਇਹ ਉਪਰਾਲਾ ਕੀਤਾ ਵਾ, ਅੱਗੇ ਵੀ ਕਰਦੇ ਹੈਗੇ, ਇਸ ਸਾਲ ਵੀ ਕੀਤਾ। ਵਧੀਆ ਗੱਲ ਹੈਗੀ ਕਿ ਜੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੇ ਪੂਰਨੇ ਪਾਏ ਨੇ, ਉਹਨਾਂ ਤੇ ਸਾਡੇ ਇਲਾਕੇ ਦੀਆਂ ਸੰਗਤਾਂ ਸਾਰੀਆਂ ਇਕੱਤਰ ਹੋ ਕੇ ਚੱਲ ਰਹੀਆਂ ਨੇ। ਔਰ ਇਸੇ ਹੀ ਤਰ੍ਹਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਸੁਪਨੇ ਜਿਹੜੇ ਹੈਗੇ ਪੂਰੇ ਕਰਨੇ ਚਾਹੀਦੇ ਹੈਗੇ, ਕਿਉਂਕਿ ਜਿਹੜਾ ਸੰਵਿਧਾਨ ਹੈਗਾ ਲਿਖਿਆ ਸੀਗਾ ਤੇ ਅੱਜ ਬੜੇ ਬੜੇ ਵਿਦਵਾਨ ਹੋ ਗਏ ਆ ਦੇਸ਼ ਦੇ ਵਿੱਚ, ਕੋਈ ਸ਼ੱਕ ਨਹੀਂ ਆ, ਲੇਕਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿਹੜਾ ਵਰਗਾ ਵਿਦਵਾਨ ਨਹੀਂ ਸੀ ਕੋਈ ਹੋਇਆ। ਇਹਨਾਂ ਕੋਲੋਂ ਸੰਵਿਧਾਨ ਦੀ ਜਿਹੜੀ ਕਾਪੀ ਹੈਗੀ, ਇਹ ਜਵਾਹਰ ਲਾਲ ਨਹਿਰੂ ਜੀ, ਡਾਕਟਰ ਰਜਿੰਦਰ ਪਟੇਲ ਜੀ, ਇਹੋ ਜਿਹੇ ਵੱਡੇ ਵੱਡੇ ਲੀਡਰਾਂ ਨੇ ਲਈ ਜਿਹੜੇ ਦੇਸ਼ ਦੇ ਪਹਿਲੇ ਮਿਨਿਸਟਰ ਹੋਏ ਸਾਡੇ ਭਾਰਤ ਦੇਸ਼ ਦੇ। ਇਹ ਵੇਖੋ ਵੀ ਉਹਨਾਂ ਦਿਨਾਂ 'ਚ ਵੀ ਪੜ੍ਹਾਈਆਂ ਸੀ, ਲੇਕਿਨ ਬਾਬਾ ਸਾਹਿਬ ਜਿੰਨੀ ਪੜ੍ਹਾਈ ਕਿਸੇ ਦੀ ਵੀ ਨਹੀਂ ਸੀ, ਨਾ ਇੰਨੀ ਕਾਬਲੀਅਤ ਸੀ। ਉਹਨਾਂ ਸਾਰੀਆਂ ਹੀ ਕਮਿਊਨਿਟੀਆਂ ਨੂੰ ਬਰਾਬਰ ਅਧਿਕਾਰ ਦਿੱਤੇ ਔਰ ਉਹਨਾਂ ਅਧਿਕਾਰਾਂ 'ਤੇ ਚੱਲਣ ਲਈ ਲਿਖਤੀ ਪੜ੍ਹਤੀ ਸਾਰਾ ਸੰਵਿਧਾਨ ਦਿੱਤਾ। ਔਰ ਮੈਂ ਸਭ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਤੇ ਨਸ਼ਿਆਂ ਤੋਂ ਦੂਰ ਰੱਖਣਾ ਰੱਖਣਾ, ਜੇ ਕਿਤੇ ਆਪ ਨੂੰ ਕਰਦੇ ਤੇ ਨਸ਼ਿਆਂ ਤੋਂ ਦੂਰ ਰਹੋ। ਆਪਣੇ ਬੱਚਿਆਂ ਨੂੰ ਕਾਪੀ, ਕਲਮ, ਕਿਤਾਬ ਜ਼ਰੂਰ ਦਿਓ, ਜਿੰਨੀ ਵੱਧ ਤੋਂ ਵੱਧ ਹੋ ਸਕੇ ਵਿੱਦਿਆ ਦਿਓ। ਬਾਬਾ ਸਾਹਿਬ ਨੇ ਹੀ ਵਿੱਦਿਆ 'ਤੇ ਹੀ ਜ਼ੋਰ ਦਿੱਤਾ ਸੀਗਾ, ਵਾਲਮੀਕ ਭਗਵਾਨ ਜੀ ਨੇ ਵਿੱਦਿਆ 'ਤੇ ਹੀ ਜ਼ੋਰ ਦਿੱਤਾ ਵਾ। ਗੁਰੂ ਸਾਹਿਬਾਂ ਨੇ ਵੀ ਆਪਾਂ ਨੂੰ ਵਿੱਦਿਆ ਹੀ ਸਭ ਤੋਂ ਪਹਿਲਾਂ ਦੱਸੀ ਆ। ਜਿਹੜਾ ਨਾਮ ਸ਼ਬਦ ਉਹ ਤਦ ਹੀ ਜਪਿਆ ਜਾਂਦਾ ਜੇ ਸਾਨੂੰ ਵਿੱਦਿਆ ਸਿੱਖੀ ਹੋਵੇ, ਕਿਸੇ ਆਪਣੇ ਮਾਸਟਰ ਕੋਲ, ਕਿਸੇ ਗੁਰੂ ਕੋਲ ਅਸੀਂ ਪੜ੍ਹਾਈ ਸਿੱਖਿਆ ਲਈ ਹੋਵੇ। ਤੇ ਮੇਰੀ ਇਹੋ ਬੇਨਤੀ ਹੈ, ਵੱਧ ਚੜ੍ਹ ਕੇ ਸਕੂਲਾਂ 'ਚ ਬੱਚਿਆਂ ਨੂੰ ਭੇਜੋ, ਉਹਨਾਂ ਮਗਰ ਧਿਆਨ ਵੀ ਦਿਓ ਕਿ ਉੱਥੇ ਟੀਚਰ ਕੋਲ ਕੋਈ ਪੜ੍ਹ ਕੇ ਵੀ ਆਉਂਦੇ ਕਿ ਸਕੂਲ ਖੇਡ ਕੇ ਤੇ ਪੈਸੇ ਖਰਚ ਕੇ ਘਰ ਆ ਜਾਂਦੇ ਆ। ਟੀਚਰ ਨੂੰ ਜਾ ਕੇ ਤੁਸੀਂ ਪੁੱਛੋ ਵੀ ਵੀ ਸਾਡੇ ਬੱਚੇ ਨੂੰ ਕੀ ਪੜ੍ਹਾਇਆ ਜੀ, ਕਿਉਂਕਿ ਤੁਸੀਂ ਫੀਸਾਂ ਦਿੰਦੇ ਜੇ, ਕਾਪੀਆਂ ਕਿਤਾਬਾਂ ਦੇ ਪੈਸੇ ਖਰਚਦੇ ਜੇ, ਮਿਹਨਤ ਮਜ਼ਦੂਰੀ ਕਰਕੇ ਸਾਰੀ ਦਿਹਾੜੀ ਆਪਣੇ ਬੱਚਿਆਂ ਲਈ ਮਜ਼ਦੂਰੀਆਂ ਕਰਦੇ, ਸਾਰੀਆਂ ਉਹਨਾਂ ਜ਼ਰੂਰਤਮੰਦ ਚੀਜ਼ਾਂ ਲਿਆਉਂਦੇ ਜੇ, ਲੇਕਿਨ ਸਕੂਲ ਦੇ ਵਿੱਚ ਵੀ ਮਾਸਟਰਾਂ ਦੇ ਕੋਲ ਜ਼ਰੂਰ ਜਾਓ, ਟੀਚਰਾਂ ਕੋਲ ਜ਼ਰੂਰ ਜਾਓ ਵੀ ਸਾਡੇ ਬੱਚੇ ਦੀ ਕੀ ਕੰਡੀਸ਼ਨ ਆ, ਕਿਹੜਾ ਸਬਜੈਕਟ ਇਹਦਾ ਸਹੀ ਆ, ਕਿਹ 'ਚ ਇਹ ਕਮਜ਼ੋਰ ਆ। ਜਿਹ 'ਚ ਕਮਜ਼ੋਰ ਉਹਦੇ ਤੇ ਨੂੰ ਬੱਚੇ ਨੂੰ ਆਪ ਹੀ ਕਹੋ ਵੀ ਧਿਆਨ ਦੇ, ਤੂੰ ਵੱਧ ਚੜ੍ਹ ਕੇ ਪੜ੍ਹਾਈ ਕਰ, ਤਦ ਹੀ ਤੂੰ ਅਗਲੇ ਸਮੇਂ ਤਰੱਕੀ ਕਰੇਗਾ। ਕੋਈ ਸਾਇੰਟਿਸਟ ਬਣ ਸਕਦਾ, ਕਿਤੇ ਅਫਸਰ ਬਣ ਸਕਦਾ, ਕੋਈ ਮਿਨਿਸਟਰ ਬਣ ਸਕਦਾ। ਇਹ ਪੜ੍ਹਾਈ ਸਭ ਤੋਂ ਜ਼ਰੂਰੀ ਹੈ। ਮੇਰੀ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਬੱਚਿਆਂ ਨੂੰ ਵੱਧ ਚੜ੍ਹ ਕੇ ਸਿੱਖਿਆ ਦਿਓ। ਸਾਡੀ ਪੂਰੀ ਆ ਟੀਮ ਵੱਲੋਂ, ਜਿੰਨੀ ਵੀ ਸਾਡੇ ਇਲਾਕੇ 'ਚ ਕੋਈ ਸਿਆਸਤ ਨਹੀਂ ਗੀ, ਵੱਧ ਚੜ੍ਹ ਕੇ ਬੱਚਿਆਂ ਨੂੰ ਵਿੱਦਿਆ ਦੇ ਜ਼ੋਰ ਦਿਓ ਅਤੇ ਨਾਲ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਵਾਰਡ ਨੰਬਰ 27 ਤੇ 34 ਦੀ ਸਾਰੀ ਸੰਗਤ ਵੱਲੋਂ ਲੱਖ ਲੱਖ ਵਧਾਈ ਹੋਵੇ। ਜਿੰਨੀ ਦੇਸਾਂ ਵਿਦੇਸਾਂ ਬੈਠੀ ਸੰਗਤਾਂ, ਸਭ ਨੂੰ ਵਧਾਈ ਹੋਵੇ। ਔਰ ਇੰਨੀ ਆਸ਼ਾ ਕਰਦਾ ਕਿ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਹੀ ਪ੍ਰੋਗਰਾਮ ਸਾਰੇ ਮਨਾਉਂਦੇ ਰਹੋਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਅੱਜ ਬਹੁਤ ਵੱਡਾ ਦਿਨ ਆ, ਬਾਬਾ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਨ ਆ ਤੇ ਔਰ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਸਾਰੀ ਸਾਧ ਸੰਗਤ ਨੇ ਬੜੀ ਸ਼ਰਧਾ ਨਾਲ ਮਨਾਇਆ। ਔਰ ਸਾਰੇ ਸਾਡੇ ਵੀਰ ਜਿੰਨੇ ਵੀ ਸਤਿਕਾਰਯੋਗ ਨੇ, ਮੇਰੇ ਸਤਨਾਮ ਭਾਜੀ ਆ, ਅਮਰੀਕ ਭਾਜੀ ਆ, ਆਪਣੇ ਰਾਜੂ ਭਾਜੀ ਆ, ਬਾਬਾ ਵਿਰਸਾ ਸਿੰਘ ਜੀ ਆ, ਬਾਬਾ ਸ਼ਾਹਬਾਜ਼ ਭਾਜੀ ਆ, ਸਾਡੀ ਸਾਰੀ ਟੀਮ ਜਿੰਨੇ ਵੀ ਆ ਸਾਡੇ ਭਤੀਜੇ ਬੱਚੇ ਸਾਰਿਆਂ ਨੇ ਬੜੇ ਉਤਸ਼ਾਹ ਨਾਲ ਮਨਾਇਆ ਆ। ਅਸੀਂ ਚਾਹੁੰਦੇ ਹਾਂ ਵੀ ਇਹ ਹਰ ਸਾਲ ਇਹ ਉਪਰਾਲਾ ਅਸੀਂ ਕਰਿਆ ਕਰੀਏ ਕਿ ਜੋ ਪਤਵੰਤ ਪੰਨੂ ਵਰਗੇ ਮਾੜੇ ਅਨਸਰ ਜਿਹੜੇ ਸਾਡੀ ਬਾਬਾ ਸਾਹਿਬ ਬਾਰੇ ਬੋਲਦੇ ਨੇ, ਅਸੀਂ ਉਹਨਾਂ ਨੂੰ ਨੱਥ ਪਾਉਣੀ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਇਹ ਬਾਬਾ ਸਾਹਿਬ ਦੀ ਕੌਮ ਜਾਗਦੀ ਆ। ਕੋਈ ਵੀ ਅਨਸਰ ਇੱਦਾਂ ਦੀਆਂ ਧਮਕੀਆਂ ਲਾਉਂਦਾ ਆ, ਅਸੀਂ ਚਾਹੁੰਦੇ ਹਾਂ ਵੀ ਉਹ ਆਪਣੇ ਆਪ 'ਚ ਰਹਿਣ, ਨਾ ਸਾਡੀ ਕੌਮ ਨੂੰ ਕੋਈ ਮਾੜਾ ਚੰਗਾ ਕਹਿਣ, ਨਾ ਅਸੀਂ ਕਿਸੇ ਨੂੰ ਕਹਿੰਦੇ ਹਾਂ। ਅੱਜ ਬਹੁਤ ਹੀ ਵਧੀਆ ਦਿਨ ਆ ਜਿਹੜਾ ਸਾਰੀ ਕੌਮ ਨੇ, ਸਾਰੇ ਸਾਥੀਆਂ ਨੇ, ਅੱਜ ਚੰਨੀ ਸਾਹਿਬ ਵੀ ਆਏ ਸੀ ਸਨ, ਉਹਨਾਂ ਵੀ ਬਾਬਾ ਸਾਹਿਬ ਦਾ, ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਔਰ ਸਾਰੀ ਸੰਗਤ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਬਿਲਕੁਲ ਜੀ, ਚੱਲਦੇ ਰਹਿਣਗੇ। ਅਸੀਂ ਕੁਝ ਚਿਰ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਦਿਹਾੜਾ ਵੀ ਇਸੇ ਤਰ੍ਹਾਂ ਮਨਾਉਂਦੇ ਹਾਂ। ਆ ਜਦੋਂ ਕੋਈ ਸ਼ਿਵਰਾਤਰੀ ਆਉਂਦੀ ਆ ਤਾਂ ਵੀ ਸਾਡਾ ਇਲਾਕਾ ਲੋਕਾਂ ਨੇ ਬਦਨਾਮ ਕੀਤਾ ਵੀ ਨਸ਼ੇ ਵਾਲਾ ਆ, ਪਰ ਸਾਨੂੰ ਪਤਾ ਜਿੰਨੇ ਵਧੀਆ ਇੱਥੇ ਲੋਕ ਰਹਿੰਦੇ, ਪੜ੍ਹੇ ਲਿਖੇ ਅਫਸਰ ਲੱਗੇ ਆ, IPS ਲੱਗੇ ਆ, PPS ਆ, ਇੰਸਪੈਕਟਰ ਲੱਗੇ ਆ, ਮਾਸਟਰ ਲੱਗੇ ਆ, BDPO ਸਾਹਿਬ ਲੱਗੇ ਆ ਔਰ ਵਧੀਆ ਪ੍ਰਧਾਨ ਵੀ ਨੇ ਇਲਾਕੇ 'ਚ, ਮਤਲਬ ਜਿਹੜੇ ਇਲਾਕੇ ਦੀ ਸੋਚ ਨੂੰ ਚੰਗਾ ਲੈ ਕੇ ਤੁਰਦੇ ਨੇ, ਕੋਈ ਚੰਗੇ ਕੰਮਾਂ ਲਈ ਜਾਣੇ ਜਾਂਦੇ ਆ, ਜਿਹੜੇ ਕੰਮ ਕਰਾ ਕੇ ਰਾਜੀ ਨੇ ਵੀ ਸਾਡਾ ਇਲਾਕੇ ਦਾ ਵਿਕਾਸ ਹੁੰਦਾ ਰਹੇ। ਬਾਕੀ ਜਿਹੜੇ ਨਸ਼ਿਆਂ ਵਾਲੇ ਆ, ਉਹ 'ਤੇ ਸਰਕਾਰ ਨੇ ਹੁਣ ਕਾਫੀ ਠੱਲ ਪਾਈ ਆ ਔਰ ਸਾਡੇ ਨਾਲ ਸਾਡੇ ਵੀਰ ਪ੍ਰਧਾਨ ਜੀ ਵੀ ਖੜ੍ਹੇ ਨੇ, ਜਿਹੜੇ ਸਾਡੇ ਨਾਲ ਚੱਲਦੇ ਨੇ ਔਰ ਅਸੀਂ ਸਾਰੇ ਰਲ ਕੇ ਕੰਮ ਕਰਦੇ ਹਾਂ। ਨਸ਼ਾ ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ। ਜਿਹੜੇ ਸ਼ਰਾਰਤੀ ਅਨਸਰ ਜੀ ਵੇਚਦੇ ਸੀ, ਉਹਨਾਂ ਫੜ ਕੇ ਅੰਦਰ ਕਰ ਦਿੱਤੇ ਆ ਤੇ ਹੁਣ ਕਾਫੀ ਫਰਕ ਆ ਸਾਡੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।